ਏਅਰਪੋਰਟ ਰੋਡ ਬਿਲਕੁਲ ਜਾਮ ਹੋ ਚੁੱਕਿਆ ਹੈ। ਚਾਰੋਂ ਪਾਸੇ ਦੇਖ ਸਕਦੇ ਹੋ, ਉਹ ਦੂਰ ਤੱਕ ਮੈਂ ਕਹੂੰਗਾ ਦਵਿੰਦਰ ਦਿਖਾ ਦਿਓ, ਤਕਰੀਬਨ 2 ਕਿਲੋਮੀਟਰ ਦਾ ਜਾਮ ਹੈ ਜਿਹੜਾ ਉਹ ਲੱਗ ਚੁੱਕਿਆ। ਪਾਣੀ ਦੇਖ ਸਕਦੇ ਹੋ, ਅੱਧੀਆਂ ਅੱਧੀਆਂ ਗੱਡੀਆਂ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਇੰਨਾ ਪਾਣੀ ਆ, ਆਟੋਆਂ ਦੇ ਵਿੱਚ ਵੀ ਪਾਣੀ ਵੜ ਰਿਹਾ। ਇਧਰਲੇ ਪਾਸਿਓਂ ਦੇਖ ਸਕਦੇ ਹੋ ਮੋਟਰਸਾਈਕਲ ਅੱਧੇ ਅੱਧੇ ਪਾਣੀ ਦੇ ਵਿੱਚ ਆ ਰਹੇ ਨੇ। ਭਾਰੀ ਗੜ੍ਹੇਮਾਰੀ ਤੋਂ ਬਾਅਦ mohali ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਏਅਰਪੋਰਟ ਰੋਡ ਬਿਲਕੁਲ ਜਾਮ ਹੋ ਚੁੱਕਿਆ ਹੈ। ਚਾਰੋਂ ਪਾਸੇ ਦੇਖ ਸਕਦੇ ਹੋ, ਉਹ ਦੂਰ ਤੱਕ ਮੈਂ ਕਹੂੰਗਾ ਦਵਿੰਦਰ ਦਿਖਾ ਦਿਓ, ਤਕਰੀਬਨ 2 ਕਿਲੋਮੀਟਰ ਦਾ ਜਾਮ ਹੈ ਜਿਹੜਾ ਉਹ ਲੱਗ ਚੁੱਕਿਆ। ਤਾਂ mohali ਏਅਰਪੋਰਟ ਰੋਡ ਹੈ ਜਿਹੜਾ ਉਹ ਬਿਲਕੁਲ ਜਾਮ ਹੋ ਚੁੱਕਿਆ। ਪਾਣੀ ਦੇਖ ਸਕਦੇ ਹੋ, ਅੱਧੀਆਂ ਅੱਧੀਆਂ ਗੱਡੀਆਂ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਤਾਂ ਇਸ ਗੜ੍ਹੇਮਾਰੀ ਨੇ ਜਿੱਥੇ ਕਿਸਾਨਾਂ ਨੂੰ ਪ੍ਰਭਾਵਿਤ ਕੀਤਾ ਹੈ, ਜਿੱਥੇ ਆਮ ਲੋਕਾਂ ਨੂੰ ਪ੍ਰਭਾਵਿਤ ਕੀਤਾ, ਉੱਥੇ ਹੀ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ mohali ਦੇ ਵਿੱਚ ਜਿਹੜਾ ਏਅਰਪੋਰਟ ਰੋਡ ਹੈ ਉਹ ਤਕਰੀਬਨ ਜਾਮ ਹੋ ਚੁੱਕਿਆ, ਕਿਉਂਕਿ ਪਾਣੀ ਆ ਜਿਹੜਾ ਵੱਡੀ ਮਾਤਰਾ ਦੇ ਵਿੱਚ ਭਰ ਚੁੱਕਿਆ ਇੱਥੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅੱਧੀਆਂ ਅੱਧੀਆਂ ਗੱਡੀਆਂ ਨੇ ਜਿਹੜੀਆਂ ਉਹ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। mohali ਏਅਰਪੋਰਟ ਤੋਂ ਜਦੋਂ ਤੁਸੀਂ ਆਉਂਦੇ ਹੋ ਜ਼ੀਰਕਪੁਰ ਵਾਲੀ ਸਾਈਡ ਤੋਂ, ਤਾਂ ਇੱਧਰਲੇ ਪਾਸੇ ਜਾਮ ਬਹੁਤ ਵੱਡਾ ਲੱਗ ਚੁੱਕਿਆ, ਕਿਉਂਕਿ ਪਾਣੀ ਹੈ ਜਿਹੜਾ ਰੇਲਵੇ ਟਰੈਕ ਲੰਘਦਾ ਉੱਪਰ ਜੀ ਦਾ ਥੱਲੇ ਪੁਲ ਦੇ ਥੱਲੇ ਪਾਣੀ ਹੈ ਜਿਹੜਾ ਉਹ ਐਡਾ ਵੱਡਾ ਭਰ ਚੁੱਕਿਆ। ਪਾਣੀ ਦੇ ਵਿੱਚ ਗੱਡੀਆਂ ਨੇ ਜਿਹੜੀਆਂ ਅੱਧੀਆਂ ਅੱਧੀਆਂ ਡੁੱਬ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ mohali ਤੋਂ ਦਿਖਾ ਰਹੇ ਹਾਂ, ਜਿੱਥੇ ਭਾਰੀ ਜਾਮ ਹੈ ਜਿਹੜਾ ਉਹ ਲੱਗ ਚੁੱਕਿਆ ਸੀ, ਕਿਉਂਕਿ ਲਾਈਟਾਂ ਹੋਈਆਂ ਸੀਗੀਆਂ, ਲਾਈਟਾਂ ਤੋਂ ਬਾਅਦ ਜਾਮ ਹੈ ਜਿਹੜਾ ਇੱਥੇ ਲੱਗਦਾ, ਪਰ ਅੱਜ ਬਹੁਤ ਵੱਡਾ ਜਾਮ ਲੱਗ ਚੁੱਕਿਆ, ਕਿਉਂਕਿ ਪਾਣੀ ਕਰਕੇ ਧੀਮੀ ਗਤੀ ਨਾਲ ਜਾਣਾ ਪੈਂਦਾ, ਹੌਲੀ ਹੌਲੀ ਜਾਣਾ ਪੈਂਦਾ ਲੋਕਾਂ ਨੂੰ। ਇਸੇ ਕਰਕੇ ਜਿਹੜੀ ਜਾਮ ਹੈ mohali ਦੇ ਵਿੱਚ ਉਹ ਲੱਗਿਆ ਹੋਇਆ ਹੈ। ਪਾਣੀ ਠੰਡਾ ਵੀ ਬਹੁਤ ਹੈ, ਕਿਉਂਕਿ ਅਸੀਂ ਪਾਣੀ ਦੇ ਵਿੱਚ ਹੈ, ਕਿਉਂਕਿ ਗੜੇ ਨੇ ਜਿਹੜੇ ਉਹ ਗੜੇ ਪਏ ਨੇ, ਬਰਫੀਲਾ ਪਾਣੀ ਹੈ, ਬਰਫ਼ ਵਾਲਾ ਪਾਣੀ ਹੈ। ਤਾਂ ਬਰਫੀਲੇ ਪਾਣੀ ਦੇ ਨਾਲ ਜਿਹੜਾ mohali ਦਾ ਏਅਰਪੋਰਟ ਰੋਡ ਹੈ ਉਹ ਤਕਰੀਬਨ ਜਾਮ ਹੋ ਚੁੱਕਿਆ। ਤਾਂ ਕਿੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਇਹ ਵੀ ਤੁਸੀਂ ਉੱਧਰੋਂ ਦੇਖ ਸਕਦੇ ਹੋ। ਤਾਂ ਚਾਰੇ ਪਾਸੇ ਟ੍ਰੈਫਿਕ ਹੀ ਟ੍ਰੈਫਿਕ ਹੈ। ਇੱਧਰਲੇ ਪਾਸੇ ਟ੍ਰੈਫਿਕ ਘੱਟ ਦੇਖੋਗੇ, ਪਰ ਜ਼ੀਰਕਪੁਰ ਵਾਲੀ ਸਾਈਡ ਤੋਂ ਜਿਹੜੀ ਟ੍ਰੈਫਿਕ ਹੈ ਉਹ ਜਾਮ ਹੋ ਚੁੱਕੀ ਹੈ। ਤੁਹਾਨੂੰ mohali ਤੋਂ ਦਿਖਾ ਰਹੇ ਹਾਂ ਜਿਹੜਾ ਰੇਲਵੇ ਟਰੈਕ ਲੰਘਦਾ, ਜਿਹੜੇ ਵੀ ਇੱਧਰ ਨੂੰ ਆਉਣੇ ਵਾਲੇ ਨੇ ਉਹ ਵੀ ਇਹਨਾਂ ਤਸਵੀਰਾਂ ਨੂੰ ਜ਼ਰੂਰ ਦੇਖਣ। ਤਾਂ ਇੱਧਰ ਇਸ ਤਰੀਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆ ਸਾਹਮਣੇ ਜਿਹੜੀਆਂ ਗੱਡੀਆਂ ਨੇ ਤੁਸੀਂ ਦੇਖ ਸਕਦੇ ਹੋ, ਅੱਧੀਆਂ ਅੱਧੀਆਂ ਗੱਡੀਆਂ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਰਹੀਆਂ ਸੀ। ਕਿਤੇ ਨਾ ਕਿਤੇ ਪਾਣੀ ਸੀਵਰੇਜ ਦੇ ਵਿੱਚ ਜਾ ਵੀ ਰਿਹਾ, ਪਰ ਜਾਮ ਹੈ ਜਿਹੜਾ ਉਹ ਦੇਖ ਸਕਦੇ ਹੋ, ਬਹੁਤ ਵੱਡਾ ਜਾਮ ਹੈ ਜਿਹੜਾ ਉਹ ਸਾਹਮਣੇ ਮੈਂ ਕਹੂੰਗਾ ਦਵਿੰਦਰ ਦਿਖਾ ਦਿਓ, ਐਡਾ ਵੱਡਾ ਜਾਮ ਹੈ ਜਿਹੜਾ ਜਾਮ ਲੱਗਿਆ ਹੋਇਆ ਹੈ mohali ਦੇ ਵਿੱਚ ਰੇਲਵੇ ਟਰੈਕ ਦੇ ਬਿਲਕੁਲ ਥੱਲੇ। ਤਾਂ ਇੱਧਰ ਮੋਟਰਸਾਈਕਲ ਦੇਖ ਸਕਦੇ ਹੋ, ਅੱਧਾ ਅੱਧਾ ਮੋਟਰਸਾਈਕਲ ਡੁੱਬ ਰਿਹਾ। ਤਾਂ ਇੱਧਰ ਬਾਈ ਇੰਜੋਏ ਵੀ ਕਰ ਰਹੇ ਨੇ ਇੱਕ ਤਰੀਕੇ ਦੇ ਨਾਲ। ਤਾਂ ਇਸੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ mohali ਦੇ ਰੇਲਵੇ ਟਰੈਕ ਤੇ ਏਅਰਪੋਰਟ ਰੋਡ ਹੈ ਜਿਹੜਾ, ਉੱਥੇ ਅਸੀਂ ਖੜੇ ਹਾਂ। ਏਅਰਪੋਰਟ ਰੋਡ ਤੇ ਇਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ, ਇਸ ਤਰੀਕੇ ਦੀ ਟ੍ਰੈਫਿਕ ਹੈ ਜਿਹੜੀ ਉਹ ਜ਼ੀਰਕਪੁਰ ਵਾਲੀ ਸਾਈਡ ਤੋਂ ਆ ਰਹੀ ਹੈ। ਉਹ ਪਿੱਛੇ ਮੈਂ ਕਹੂੰਗਾ ਟਰੱਕ ਦਿਖਾਓ ਦਵਿੰਦਰ, ਘੱਟੋ ਘੱਟ ਅੱਧਾ ਕਿਲੋਮੀਟਰ ਉਹ ਟਰੱਕ ਦਿਖ ਰਿਹਾ ਹੋਣਾ, ਉਸ ਤੋਂ ਪਿੱਛੇ ਤਕਰੀਬਨ ਕਿਲੋਮੀਟਰ ਤੋਂ ਵੀ ਵੱਧ, 1.5 ਕਿਲੋਮੀਟਰ ਦੇ ਕਰੀਬ ਇਹ ਜਿਹੜਾ ਜਾਮ ਹੈ ਲੱਗਿਆ ਹੋਇਆ mohali ਦੀ ਸੜਕਾਂ ਤੇ ਤੁਹਾਨੂੰ ਦਿਖਾ ਰਹੇ ਹਾਂ। ਆਟੋ ਦੇਖ ਸਕਦੇ ਹੋ, ਆਟੋ ਦੇ ਵਿੱਚ ਵੀ ਪਾਣੀ ਵੜ ਰਿਹਾ, ਇੰਨਾ ਪਾਣੀ ਆ ਆਟੋਆਂ ਦੇ ਵਿੱਚ ਵੀ ਪਾਣੀ ਵੜ ਰਿਹਾ। ਇੱਧਰਲੇ ਪਾਸਿਓਂ ਦੇਖ ਸਕਦੇ ਹੋ ਮੋਟਰਸਾਈਕਲ ਅੱਧੇ ਅੱਧੇ ਪਾਣੀ ਦੇ ਵਿੱਚ ਆ ਰਹੇ ਨੇ, ਗੱਡੀਆਂ ਨੇ ਜਿਹੜੀਆਂ ਤਕਰੀਬਨ ਟਾਇਰ ਉਹ ਅੱਧੇ ਅੱਧੇ ਪਾਣੀ ਦੇ ਵਿੱਚ ਆ ਰਹੇ ਨੇ। ਇਸ ਤਰੀਕੇ ਦੇ ਨਾਲ ਸਾਈਕਲ ਵਾਲੇ ਬਾਈ ਜੀ ਦੇਖ ਸਕਦੇ ਹੋ ਤੁਸੀਂ, ਕਿਉਂਕਿ ਪਾਣੀ ਉਧਰੋਂ ਗੱਡੀਆਂ ਮਾਰਦੀਆਂ ਨੇ ਤਾਂ ਸਾਈਕਲ ਇੱਧਰਲੇ ਪਾਸਿਓਂ ਲੈ ਕੇ ਆ ਰਹੇ ਨੇ। ਤਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ ਆ ਜਾਓ, ਅੱਗੇ ਨੂੰ ਆ ਜਾਓ। ਕਿੱਥੋਂ ਆ ਰਹੇ ਸੀ?
यहीं 82 से।
ਅੱਛਾ, 82 ਚੋਂ ਆਏ ਹੋ। ਪਾਣੀ ਖੜ ਜਾਂਦਾ ਇੱਥੇ ਹਰੇਕ ਵਾਰ?
हाँ जी,
ਤਾਂ ਠੰਡ ਵੀ ਬਹੁਤ ਹੈ।
बहुत है जी।
ਤਾਂ ਦੇਖ ਸਕਦੇ ਹੋ ਤੁਸੀਂ ਬਾਈ ਕਾਹਲੀ ਦੇ ਵਿੱਚ ਹੈ, ਕਿਉਂਕਿ ਇਧਰੋਂ ਟ੍ਰੈਫਿਕ ਵੀ ਜਾ ਰਹੀ ਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ mohali ਦੀਆਂ, ਏਅਰਪੋਰਟ ਰੋਡ ਦੀਆਂ ਖਾਸ ਕਰਕੇ, ਕਿਉਂਕਿ ਜਦੋਂ ਵੀ ਪਾਣੀ ਆਉਂਦਾ, ਜਦੋਂ ਵੀ ਮੀਂਹ ਆਉਂਦਾ, ਇੱਥੇ ਜ਼ਰੂਰ ਖੜਦਾ ਹੈ। ਤਾਂ ਏਅਰਪੋਰਟ ਰੋਡ ਤੇ ਹਰੇਕ ਇੱਥੋਂ ਲੰਘਦਾ ਹੈ, ਹਰੇਕ ਮਿਨਿਸਟਰ ਵੀ ਇੱਥੋਂ ਲੰਘਦਾ ਹੈ, ਸਾਰੇ ਇੱਥੋਂ ਲੰਘਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ mohali ਗੜ੍ਹੇਮਾਰੀ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ mohali ਤੋਂ ਏਅਰਪੋਰਟ ਰੋਡ ਦੀਆਂ ਕਿ ਏਅਰਪੋਰਟ ਤੇ ਕਿਸ ਤਰੀਕੇ ਦੇ ਨਾਲ ਜਾਮ ਹੈ ਜਿਹੜਾ ਲੱਗਿਆ ਹੋਇਆ ਹੈ। ਭਾਰੀ ਮੀਂਹ ਪਿਆ ਸੀ, ਮੀਂਹ ਪੈਣ ਤੋਂ ਬਾਅਦ ਰੇਲਵੇ ਟਰੈਕ ਦੇ ਥੱਲੇ ਪਾਣੀ ਖੜਾ ਹੋਇਆ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Mohali.
Punjab ਸਰਕਾਰ ਦੀ ਸਕੀਮ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਤਹਿਤ ਜਿੱਥੇ ਆਮ ਲੋਕਾਂ ਨੂੰ ਫਾਇਦਾ ਹੋਇਆ ਹੈ, ਉੱਥੇ ਹੀ ਨੌਜਵਾਨਾਂ ਲਈ ਰੁਜ਼ਗਾਰ ਦੇ ਵੱਡੇ ਮੌਕੇ ਪੈਦਾ ਹੋਏ ਹਨ। ਇਸ ਸਕੀਮ ਤਹਿਤ 4000 ਤੋਂ ਵੱਧ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੈ। ਇਸ ਕੰਮ ਨੂੰ ਸਿਖਾਉਣ ਲਈ ਨੌਜਵਾਨਾਂ ਨੂੰ ਵਿਸ਼ੇਸ਼ ਸਿਖਲਾਈ ਦਿੱਤੀ ਗਈ ਹੈ ਤਾਂ ਕਿ ਉਹ ਲੋਕਾਂ ਨੂੰ ਵਧੀਆ ਤਰੀਕੇ ਨਾਲ ਸੇਵਾਵਾਂ ਪ੍ਰਦਾਨ ਕਰ ਸਕਣ। ਲੋਕਾਂ ਨੂੰ ਘਰ ਤੱਕ ਸੇਵਾਵਾਂ ਦੇਣ ਵਾਲੇ ਨੌਜਵਾਨ ਸਰਕਾਰ ਦਾ ਧੰਨਵਾਦ ਕਰ ਰਹੇ ਹਨ ਤੇ ਲੋਕਾਂ ਨੂੰ ਸਕੀਮ ਪ੍ਰਤੀ ਜਾਗਰੂਕ ਕਰ ਰਹੇ ਹਨ।
ਸਾਨੂੰ ਪੰਜਾਬ ਸਰਕਾਰ ਦੁਆਰਾ ਬਹੁਤ ਵਧੀਆ ਰੁਜ਼ਗਾਰ ਮਿਲਿਆ ਹੈ ਅਤੇ ਸਾਨੂੰ ਜਿਵੇਂ ਹੁਣ ਪਤਾ ਹੀ ਹੈ ਤੁਹਾਨੂੰ ਵੀ 1076 'ਤੇ ਕਾਲ ਕਰਨੀ ਪੈਂਦੀ ਸਿਟੀਜ਼ਨ ਨੂੰ, ਕੋਈ ਵੀ ਪੰਜਾਬ ਸਰਕਾਰ ਤੋਂ ਕੋਈ ਆਪਾਂ ਕੋਈ ਸਰਵਿਸ ਲੈਣੀ ਆਪਾਂ ਨੇ, ਜਨਮ ਸਰਟੀਫਿਕੇਟ ਹੋ ਗਿਆ, ਡੈਥ ਦੇ ਹੋ ਗਏ।
ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਜਲਦ ਹੀ ਇਸ ਸਕੀਮ ਜ਼ਰੀਏ 100% ਸੇਵਾਵਾਂ ਨੂੰ ਕਵਰ ਕੀਤਾ ਜਾਵੇਗਾ, ਤਾਂ ਕਿ ਲੋਕਾਂ ਨੂੰ ਦਫ਼ਤਰਾਂ ਤੱਕ ਆਉਣ ਦੀ ਲੋੜ ਹੀ ਨਾ ਪਵੇ।
ਕਿਸੇ ਦਾ ਕੋਈ ਪ੍ਰਮਾਣ ਪੱਤਰ, ਜਾਤੀ ਪ੍ਰਮਾਣ ਪੱਤਰ ਕੋਈ ਬਣਾਉਣਾ ਹੈ, ਸਾਰੇ ਉੱਥੇ ਬਹਿ ਕੇ ਬਣਾ ਕੇ ਆਓ, ਪਿੱਪਲਾਂ ਥੱਲੇ, ਬੋਹੜਾਂ ਥੱਲੇ। ਲੋਕ ਵੀ ਖੁਸ਼ ਹੋਣਗੇ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੀ ਜਿਹੜੇ ਸ਼ਹਿਰ ਜਾਣ ਵਾਸਤੇ ਵੀ ਜਿਹਨੂੰ ਸਾਧਨ ਨਹੀਂ ਮਿਲਦੇ, ਕੋਈ ਬੰਦਾ ਲੱਭਣਾ ਪੈਂਦਾ, ਨਾ ਕੋਈ ਸਾਧਨ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਲੋਕਾਂ ਦੀ ਚਰਚਾ ਦਾ ਵਿਸ਼ਾ ਬਣੀ ਹੈ, ਕਿਉਂਕਿ ਲੋਕਾਂ ਨੂੰ ਸਕੀਮ ਤੋਂ ਕਾਫੀ ਫਾਇਦਾ ਮਿਲ ਰਿਹਾ ਹੈ। 1076 ਦੀ ਇੱਕੋ ਕਾਲ, ਸਰਕਾਰੀ ਸੇਵਾਵਾਂ ਤੁਹਾਡੇ ਦੁਆਰ।